ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਜੀ ਵੱਧ ਤੋਂ ਵੱਧ ਗਰੁੱਪਾਂ 'ਚ, ਉਹਨੂੰ ਅਸੀਂ ਆਹ ਪੰਜ ਐਲਈਡੀਆਂ ਕੱਢਾਂਗੇ 43 ਇੰਚ ਦੀਆਂ।
ਪੰਜ ਐਲਈਡੀਆਂ ਫ੍ਰੀ?
ਹਾਂਜੀ।
ਤਾਂ 32 ਇੰਚ ਦੀ LED ਤੁਸੀਂ ਲੈ ਕੇ ਆਏ ਹੋ ਜੀ।
ਉਹਨਾਂ ਵਾਸਤੇ 6000 ਰੁਪਏ ਦੀ ਹੈ ਜੀ ਇਹ।
6000 ਰੁਪਏ ਦੀ?
ਹਾਂਜੀ।
6000 ਰੁਪਏ ਦੀ LED ਮਾਨ ਇਲੈਕਟ੍ਰੋਨਿਕਸ ਦੀ ਨਵੀਂ ਦੁਕਾਨ ਦੇ ਉੱਤੇ। ਹਿੰਦੁਸਤਾਨ ਕੰਪਨੀ ਦਾ ਗੀਜ਼ਰ ਤਾਂ ਕਿੰਨੇ ਰੁਪਏ ਦਾ ਭਾਜੀ ਇਹ?
3500 ਰੁਪਏ ਦਾ ਜੀ।
3500 ਰੁਪਏ ਦਾ।
50,000 ਰੁਪਏ ਆਪਾਂ ਨੇ ਮਹੂਰਤ ਤੇ ਨਹੀਂ ਲਾਇਆ, ਬਸ ਲੋਕਾਂ ਦੇ ਰੇਟ ਹੀ ਸਸਤੇ ਕਰੇ ਨੇ।
ਕਮਾਲ ਕਰਤੀ ਯਾਰ ਮਾਨ ਯਾਰ।
31 ਮਾਰਚ ਤੱਕ ਰਾਡ ਨੂੰ ਕੁਝ ਵੀ ਹੋ ਜੇ, ਕੱਟ ਜੇ, ਫਟ ਜੇ, ਮੱਚ ਜੇ, ਕੁਝ ਵੀ ਹੋ ਜੇ, ਪੀਸ ਟੂ ਪੀਸ ਚੇਂਜ ਆ ਜੀ 31 ਮਾਰਚ 2025 ਤੱਕ।
ਜੀ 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 ਜੀ, 1999 ਦਾਲ ਦਾ ਚੁੱਲ੍ਹਾ 1999 ਰੁਪਏ ਦੇ ਵਿੱਚ।
1999 ਰੁਪਈਆਂ ਦਾ। 1.5 ਸਾਲ ਦੀ ਗਾਰੰਟੀ।
1.5 ਸਾਲ ਦੀ ਗਾਰੰਟੀ, ਬਹੁਤ ਵੱਡੀ ਗੱਲ ਹੈ ਜੀ।
500 ਰੁਪਏ ਦੇ 10 ਬਲਬ ਦੇਵਾਂਗੇ ਜੀ, ਸਵਾ ਸਾਲ ਦੀ ਗਾਰੰਟੀ ਹੈ। ਮਾਰਕੀਟ 'ਚ ਸਾਲ ਦੀ ਗਾਰੰਟੀ ਦਿੰਦੇ ਨੇ, ਅਸੀਂ ਸਵਾ ਸਾਲ ਦੀ ਗਾਰੰਟੀ ਦੇਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ ਵੱਖਰੀ ਪਹਿਚਾਨ। ਅਸੀਂ ਇਸ ਵਕਤ ਮਾਨ ਇਲੈਕਟ੍ਰੋਨਿਕਸ ਦੀ ਨਵੀਂ ਦੁਕਾਨ ਦੇ ਉੱਤੇ ਅੱਜ ਆਏ ਹਾਂ ਤੇ ਜਿਹੜੀ ਇਹ ਦੁਕਾਨ ਹੈ ਬੱਸ ਸਟੈਂਡ ਤੋਂ ਜਿਹੜੀ ਇਹ 13ਵੀਂ ਦੁਕਾਨ ਹੈ ਤੇ ਅੱਜ ਉਹਨਾਂ ਨੇ ਨਵੀਂ ਦੁਕਾਨ ਕੀਤੀ ਹੈ ਤੇ ਉਸ ਦੇ ਬਾਈ ਦੱਸਿਆ, ਕਹਿੰਦਾ ਮਹੂਰਤ ਨਾਲੋਂ ਅਸੀਂ ਲੋਕਾਂ ਦਾ ਫਾਇਦਾ ਜਿਹੜਾ ਇਸ ਦੇ ਵਿੱਚ ਦੁਕਾਨ ਦੇ ਵਿੱਚ ਕਰਾਂਗੇ। ਤਾਂ ਦੁਕਾਨ ਦਾ ਤੁਹਾਨੂੰ ਐਡਰੈਸ ਦਿਖਾ ਰਹੇ ਹਾਂ, ਤਾਂ ਗਿਵਜ਼ ਟ੍ਰੈਂਡ ਦੇ ਚੇਂਜਰ ਦੇ ਬਿਲਕੁਲ ਸਾਹਮਣੇ ਜਿਹੜੀ ਮਾਨ ਇਲੈਕਟ੍ਰੋਨਿਕਸ ਦੁਕਾਨ ਹੈ ਤੇ ਅਸੀਂ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਮਾਨ ਦੇ ਨਾਲ। ਮਾਨ ਜੀ ਕੀ, ਮਾਨ ਜੀ ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਵਧਾਈਆਂ ਜੀ।
ਕਿਆ ਬਾਤ, ਅੱਜ ਨਵੀਂ ਦੁਕਾਨ ਕਰ ਲਈ ਮਾਨ ਜੀ ਨੇ।
ਹਾਂਜੀ, ਹਾਂਜੀ।
ਤੇ ਮਾਨ ਜੀ ਕੀ ਲੈ ਕੇ ਆਏ ਹੋ ਦਰਸ਼ਕਾਂ ਲਈ?
ਸਭ ਤੋਂ ਪਹਿਲਾਂ ਜੀ ਅਸੀਂ 32 ਇੰਚ LED ਜੀ ਲੈ ਕੇ ਆਏ ਹਾਂ ਜੀ, ਸਮਾਰਟ LED ਹੈ ਜੀ ਇਹ।
ਜੀ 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 ਤਾਂ 32 ਇੰਚ ਦੀ LED ਤੁਸੀਂ ਲੈ ਕੇ ਆਏ ਹੋ ਜੀ।
ਉਹਨਾਂ ਵਾਸਤੇ 6000 ਰੁਪਏ ਦੀ ਹੈ ਜੀ ਇਹ।
6000 ਰੁਪਏ ਦੀ?
ਹਾਂਜੀ।
6000 ਰੁਪਏ ਦੀ LED ਮਾਨ ਇਲੈਕਟ੍ਰੋਨਿਕਸ ਦੀ ਨਵੀਂ ਦੁਕਾਨ ਦੇ ਉੱਤੇ। ਤਾਂ ਬਹੁਤ ਵੱਡੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤਾਂ LED ਜਿਹੜੀ ਦੇਖ ਸਕਦੇ ਹੋ ਚੱਲ ਵੀ ਰਹੀਆਂ ਨੇ, ਤਾਂ ਵਧੀਆ ਕੰਪਨੀ ਦੇ ਜਿਹੜੀ LED ਆ ਤੁਸੀਂ ਦੇਖ ਸਕਦੇ ਹੋ। ਹੋਰ ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਜੀ, ਤਾਂ
ਉਸ ਤੋਂ ਬਾਅਦ ਹਿੰਦੁਸਤਾਨ ਕੰਪਨੀ ਦਾ ਗੀਜ਼ਰ ਆ ਜੀ ਇਹ।
ਹਿੰਦੁਸਤਾਨ ਕੰਪਨੀ ਦਾ ਗੀਜ਼ਰ ਤਾਂ ਕਿੰਨੇ ਰੁਪਏ ਦਾ ਭਾਜੀ ਇਹ?
3500 ਰੁਪਏ ਦਾ ਜੀ।
3500 ਰੁਪਏ ਦਾ। 3500 ਰੁਪਏ ਦਾ ਗੀਜ਼ਰ ਤਾਂ ਤੁਸੀਂ
1.5 ਸਾਲ ਦੀ ਗਾਰੰਟੀ ਹੈ ਜੀ। ਮਾਰਕੀਟ 'ਚ 1 ਸਾਲ ਦੀ ਗਾਰੰਟੀ ਦਿੰਦੇ ਨੇ, ਆਨਲਾਈਨ ਅਸੀਂ 1.5 ਸਾਲ ਦੀ ਗਾਰੰਟੀ ਦਿੰਦੇ ਹਾਂ।
1.5 ਸਾਲ ਦੀ ਗਾਰੰਟੀ ਦੇ ਨਾਲ ਜਿਹੜਾ 3500 ਰੁਪਏ ਦਾ ਜਿਹੜਾ ਗੀਜ਼ਰ ਹੈ, ਤਾਂ ਬਹੁਤ ਵੱਡੀ ਗੱਲ ਹੈ। ਹਾਲਾਂਕਿ ਸਾਲ ਦੇ ਵਿੱਚ ਖਰਾਬ ਹੋ ਜਾਂਦਾ ਗੀਜ਼ਰ, ਤੇ ਅੱਧਾ ਸਾਲ ਇਹਨਾਂ ਨੇ ਹੋਰ ਐਕਸਟਰਾ ਦੇ ਦਿੱਤਾ। ਦੂਜੀ ਸਰਦੀ ਦੇ ਵਿੱਚ ਜੇ ਖਰਾਬ ਹੋ ਜਾਂਦਾ ਤੁਹਾਨੂੰ ਗੀਜ਼ਰ।
ਆਪਾਂ ਨੇ ਜੀ ਲੋਕਾਂ ਦੇ ਫਾਇਦੇ ਹੀ ਕਰਨੇ ਨੇ ਆਪਾਂ ਨੇ।
ਲੋਕਾਂ ਦੇ ਫਾਇਦੇ ਲਈ।
ਹਾਂਜੀ, 50,000 ਰੁਪਏ ਆਪਾਂ ਨੇ ਮਹੂਰਤ ਤੇ ਨਹੀਂ ਲਾਇਆ, ਬਸ ਲੋਕਾਂ ਦੇ ਰੇਟ ਹੀ ਸਸਤੇ ਕਰੇ ਨੇ।
ਕਮਾਲ ਕਰਤੀ ਯਾਰ ਮਾਨ ਯਾਰ। ਤਾਂ ਬਹੁਤ ਵੱਡੀ ਗੱਲ ਕਹਿ ਰਿਹਾ ਮਾਨ, ਕਹਿੰਦਾ 50,000 ਰੁਪਇਆ ਮੇਰਾ ਮੂਰਤ ਤੇ ਲੱਗਣਾ ਸੀ, ਉਹ 50,000 ਰੁਪਏ ਦਾ ਮੈਂ ਲੋਕਾਂ ਦਾ ਫਾਇਦਾ ਕਰ ਦੂੰਗਾ। ਬਹੁਤ ਵੱਡੀ ਗੱਲ, ਲੋਕਾਂ ਦੇ ਨਾਲੋਂ ਖਵਾਉਣ ਨਾਲੋਂ ਚੰਗਾ ਕਿ ਲੋਕਾਂ ਦਾ ਫਾਇਦਾ ਕਰਨਾ।
ਹਾਂਜੀ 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 ਉਸ ਤੋਂ ਬਾਅਦ ਸਾਡੇ ਕੋਲ ਰਾਡ ਹੁੰਦਾ ਜੀ ਪਾਣੀ ਗਰਮ ਕਰਨ ਵਾਲਾ ਜੀ।
ਤੇ ਹੋਰ ਕੀ ਲੈ ਕੇ ਆਏ ਹੋ? ਜੀ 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 ਬਰਾੜ ਤੁਸੀਂ ਦੇਖ ਸਕਦੇ ਹੋ।
31 ਮਾਰਚ ਤੱਕ ਰਾਡ ਨੂੰ ਕੁਝ ਵੀ ਹੋ ਜੇ, ਕੱਟ ਜੇ, ਫਟ ਜੇ, ਮੱਚ ਜੇ, ਕੁਝ ਵੀ ਹੋ ਜੇ, ਪੀਸ ਟੂ ਪੀਸ ਚੇਂਜ ਆ ਜੀ 31 ਮਾਰਚ 2025 ਤੱਕ।
ਤਾਂ ਬਹੁਤ ਵੱਡੀ ਗੱਲ ਕਹਿ ਰਹੇ ਨੇ ਕਿ 31 ਮਾਰਚ 2025 ਤੱਕ ਅਗਰ ਰਾਡ ਨੂੰ ਕੁਝ ਹੋ ਜਾਂਦਾ ਤਾਂ ਇਹ ਪੀਸ ਟੂ ਪੀਸ ਜਿਹੜਾ ਫ੍ਰੀ ਹੈ।
ਹਾਂਜੀ।
ਤਾਂ ਹੋਰ ਕੀ ਲੈ ਕੇ ਆਏ ਹੋ?
ਬਜਾਜ ਕੰਪਨੀ ਦਾ ਚੁੱਲ੍ਹਾ ਜੀ, ਬਾਜ਼ਾਰ 'ਚ ਇਹ ਸਾਲ ਦੀ ਗਾਰੰਟੀ ਦਿੰਦੇ ਨੇ, ਅਸੀਂ 1.5 ਸਾਲ ਦੀ ਗਾਰੰਟੀ ਦੇਵਾਂਗੇ ਜੀ 1999 ਰੁਪਈਆਂ ਦਾ।
ਜੀ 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 1999 ਦਾ ਚੁੱਲ੍ਹਾ 1999 ਰੁਪਏ ਦੇ ਵਿੱਚ, 1.5 ਸਾਲ ਦੀ ਗਾਰੰਟੀ, ਬਹੁਤ ਵੱਡੀ ਗੱਲ ਹੈ ਜੀ।
ਅੱਛਾ, 1.5 ਸਾਲ ਦੀ ਗਾਰੰਟੀ ਮਾਰਕੀਟ। ਹਾਂਜੀ ਹਾਂਜੀ।
ਅੱਜ ਪਹਿਲਾਂ ਨਵੀਂ ਦੁਕਾਨ ਦਿਖਾ ਦਿੱਤੀ ਜਾਵੇ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਦਿਖਾ ਦਿੱਤੀ ਜਾਵੇ। ਮਾਨ ਨੇ ਬੜੀ ਮਿਹਨਤ ਦੇ ਨਾਲ ਜਿਹੜੀ ਆਪਣੀ ਇਹ ਮੁੱਲ ਦੀ ਦੁਕਾਨ ਲੈਤੀ ਹੈ। ਤਾਂ ਪਹਿਲਾਂ ਵਾਲੀ ਦੁਕਾਨਾਂ ਦੇ ਵਿੱਚ ਜਦੋਂ ਤੱਕ ਮੇਰੇ ਤੋਂ ਇਹ ਐਡ ਕਰਾਂਦਾ ਰਿਹਾ ਤਾਂ ਇਹ ਕਿਰਾਏ ਦੀ ਦੁਕਾਨ ਤੇ ਰਹਿੰਦਾ ਸੀ। ਤਾਂ ਬਹੁਤ ਬਹੁਤ ਵੱਡੀ ਗੱਲ ਹੈ, ਇੱਕ ਨੌਜਵਾਨ ਨੇ ਇੱਕ ਐਡਾ ਵੱਡਾ ਕਦਮ ਚੁੱਕਿਆ। ਹਾਲਾਂਕਿ ਨਸ਼ੇ ਦੀ ਪੀੜ੍ਹੀ ਜਿਹੜੀ ਨੌਜਵਾਨਾਂ ਦੀ ਲਗਭਗ ਹੁੰਦੀ ਜਾ ਰਹੀ ਹੈ, ਲੇਕਿਨ ਨੌਜਵਾਨ ਨੇ ਇਸ ਕੰਮ ਦੀ ਜਿਹੜੀ ਤਾਰੀਫ ਤਾਂ ਬਣਦੀ ਹੈ ਭਾਜੀ।
ਅੱਜ ਜ਼ਿੰਕ ਦਾ ਬਾਕਸ ਆ ਜੀ, 4 ਸਾਲ ਫ੍ਰੀ ਹੈ ਜੀ, 1500 ਰੁਪਏ ਦਾ ਸਿਰਫ।
ਜੀ ਜੀ ਜੀ
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਉਹਨੂੰ ਅਸੀਂ ਆਪਦੇ ਵੱਲੋਂ ਗਿਫਟ ਦੇਵਾਂਗੇ ਜੀ ਨਵੀਂ ਦੁਕਾਨ ਤੇ।
ਕਿਆ ਬਾਤ ਹੈ ਜੀ।
ਹਾਂਜੀ,
1500 ਰੁਪਏ ਦਾ ਜ਼ਿੰਕ ਦਾ ਜਿਹੜਾ ਇਹ 4 ਸਾਲ ਦੀ ਗਾਰੰਟੀ, ਤੇ ਜਿਹੜਾ ਵੀਡੀਓ ਦੇਖ ਕੇ ਆਊਗਾ ਤੇ ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊਗਾ, ਤਾਂ ਉਹਨੂੰ ਇਹ ਫ੍ਰੀ ਦੇ ਰਹੇ ਹੋ,
4 ਸਾਲ ਫ੍ਰੀ ਹੈ ਜੀ। ਹਾਂਜੀ, ਨਾ ਨਾ, 4 ਸਾਲ ਫ੍ਰੀ ਹੈ ਜੀ ਉਹਦਾ, ਉਹਦੇ ਨਾਲ ਗਿਫਟ ਫ੍ਰੀ ਦੇਵਾਂਗੇ ਜੀ।
4 ਸਾਲ ਫ੍ਰੀ, ਉਹਦੇ ਨਾਲ ਗਿਫਟ ਫ੍ਰੀ ਦੇਣਗੇ ਭਾਈ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਹਨੂੰ 1 ਸਾਲ ਦੀ ਵਾਰੰਟੀ ਵੱਧ ਤੇ ਇੱਕ ਉਹਨੂੰ ਗਿਫਟ ਫ੍ਰੀ
ਹਾਂਜੀ, ਆਹ ਅਸੀਂ ਬਲਬ ਲੈ ਕੇ ਆਏ ਜੀ 9 ਵਾਟ ਦਾ RR company ਦਾ ਜੀ, 500 ਰੁਪਏ ਦੇ 10 ਬਲਬ ਦੇਵਾਂਗੇ ਜੀ। ਸਵਾ ਸਾਲ ਦੀ ਗਾਰੰਟੀ ਹੈ, ਮਾਰਕੀਟ 'ਚ ਸਾਲ ਦੀ ਗਾਰੰਟੀ ਦਿੰਦੇ ਨੇ, ਅਸੀਂ ਸਵਾ ਸਾਲ ਦੀ ਗਾਰੰਟੀ ਦੇਵਾਂਗੇ ਜੀ।
ਜੀ। ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ ਦੁਕਾਨ ਦੀ ਜਿਹੜੀ ਹਰ ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜੀ ਨਵੀਂ ਦੁਕਾਨ ਹੈਗੀ ਆ।
ਮਾੜਾ ਸਟਾਪ ਕਰੀ।
ਤਾਂ ਚੁੰਗੀ ਵਾਲੀ ਗਲੀ ਦੇ ਵਿੱਚ ਜਿਹੜੀ ਇਸ ਦੁਕਾਨ ਲੈਤੀ ਹੈ, ਤਾਂ ਬਹੁਤ ਵਧੀਆ ਜਿਹੜੀ ਗੱਲ ਹੈਗੀ ਆ। ਤਾਂ ਮਾਨ ਜੀ, ਹੋਰ ਕੀ ਕਹਿਣਾ ਚਾਹੋਗੇ ਜੀ?
ਉਸ ਤੋਂ ਬਾਅਦ ਆਪਣੇ ਕੋਲ ਆਹ ਸਰਦੀਆਂ ਦੀ ਵੈਰਾਈਟੀ ਆ ਰਹੀ ਹੈ, ਜਿਵੇਂ ਰੂਮ ਹੀਟਰ ਵਗੈਰਾ ਜੀ, ਹੁਣ ਅੱਗੇ ਠੰਡਾ ਹੋਣਗੀਆਂ।
ਜੀ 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 ਬਿਲਕੁਲ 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 ਬਿਲਕੁਲ।
ਵੈਰਾਈਟੀ ਸਾਰੀ ਰੂਮ ਹੀਟਰਾਂ ਦੀ ਪਈ ਹੈ ਜੀ ਉੱਪਰ ਤੋਂ ਲੈ ਕੇ ਐਂਡ ਤੱਕ।
ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਤੁਸੀਂ ਸਾਰੇ ਦੇਖ ਹੀ ਰਹੇ ਹੋ, ਹਰ ਇੱਕ ਆਈਟਮ ਤੁਹਾਨੂੰ ਅਸੀਂ ਜ਼ੂਮ ਕਰਕੇ ਦਿਖਾ ਰਹੇ ਹਾਂ। ਆ ਤੁਸੀਂ ਦੁਕਾਨ ਦੇ ਵਿੱਚ ਅਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਮਾਨ ਇਲੈਕਟ੍ਰੋਨਿਕਸ ਦੀ ਦੁਕਾਨ ਤੋਂ ਨਹੀਂ ਮਿਲੇਗੀ। ਤਾਂ ਕਿੰਨੀ ਕੀ ਕਮਾਈ ਕਰਕੇ ਤੁਸੀਂ ਇਹ ਸਾਰਾ ਸਮਾਨ ਵੇਚਦੇ ਹੋ ਬਾਈ ਜੀ?
ਬਸ 50 50 100 100 ਰੁਪਏ ਦਾ ਧੰਦਾ ਕਰਦੇ ਆ ਵੀਰੇ ਆਪਾਂ ਜੀ।
50-100 ਰੁਪਏ ਦੇ ਧੰਦੇ ਨਾਲ ਬਾਈ ਜੀ ਨੇ ਸਮਾਨ ਦੀ ਇਲੈਕਟ੍ਰੋਨਿਕਸ ਦਾ ਸਮਾਨ ਆਪਣੀ ਦੁਕਾਨ ਦੇ ਵਿੱਚ ਭਰ ਦਿੱਤਾ ਤੇ ਲੋਕਾਂ ਨੇ ਇਹਨਾਂ ਦੀ ਪੂਰੀ ਸਪੋਰਟ ਕੀਤੀ।
ਹਾਂਜੀ,
ਤੇ ਉਮੀਦ ਹੈ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਬਾਈ ਨੂੰ ਕਮੈਂਟ ਕਰਕੇ ਤੇ ਬਾਈ ਦੀ ਵੀਡੀਓ ਸ਼ੇਅਰ ਕਰਕੇ ਫੇਰ ਇਹਦੀ ਸਪੋਰਟ ਕਰੋਗੇ, ਕਿਉਂਕਿ ਸਪੋਰਟ ਕਰਨ ਦੇ ਨਾਲ ਹੀ ਬੰਦਾ ਅੱਗੇ ਵਧਦਾ ਹੈ
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਜੀ ਵੱਧ ਤੋਂ ਵੱਧ ਗਰੁੱਪਾਂ 'ਚ, ਉਹਨੂੰ ਅਸੀਂ ਆਹ 5 LEDਆਂ ਕੱਢਾਂਗੇ 43 ਇੰਚ ਦੀਆਂ।
ਜੀ। 5 LEDਆਂ ਫ੍ਰੀ, 5 LEDਆਂ ਫ੍ਰੀ, ਕਮਾਲ ਕਰਤੀ ਯਾਰ।
ਹਾਂਜੀ ਹਾਂਜੀ, ਅਸੀਂ ਆਪ ਕੋਰੀਅਰ ਕਰਾਵਾਂਗੇ ਜੇ ਬਾਹਰੋਂ ਵੀ ਹੋਏ, ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂ ਤੁਹਾਡੀ ਵੀਡੀਓ।
ਕਹਿੰਦਾ 5, ਜਿਹੜਾ ਬੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂ, ਇਹਨਾਂ ਦੇ ਮੋਬਾਈਲ ਨੰਬਰ ਦੇ WhatsApp ਤੇ ਸਕਰੀਨਸ਼ਾਟ ਭੇਜੂਗਾ, ਤਾਂ ਉਹਨਾਂ ਨੂੰ 5 LCD ਬਿਲਕੁਲ ਬਿਲਕੁਲ ਫ੍ਰੀ, ਕੀ ਬਾਤ ਹੈ ਜੀ!
ਹਾਂਜੀ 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 ਹਾਂਜੀ,
ਨਵੀਂ ਦੁਕਾਨ ਦੀ ਖੁਸ਼ੀ ਦੇ ਵਿੱਚ ਕਹਿੰਦੇ ਅਸੀਂ ਅੱਜ ਕਰ ਦਾਂਗੇ ਧਮਾਕੇ, ਧਮਾਕੇ ਹੀ ਧਮਾਕੇ।
ਲੋਕਾਂ ਨੂੰ ਖੁਸ਼ ਕਰ ਦਾਂਗੇ ਜੀ, ਲੋਕਾਂ ਨੂੰ ਖੁਸ਼ ਕਰ ਦਾਂਗੇ ਜੀ ਆਪਾਂ।
ਜੀ ਜੀ, ਹੋਰ ਕੁਝ ਕਹਿਣਾ ਚਾਹੋਗੇ ਜੀ?
ਆਪਣੇ ਕੋਲੇ ਵੀਰੇ ਪ੍ਰੈਸਾਂ, ਡਰਾਇਰਾਂ, ਉਹ ਮੱਛਰ ਵਾਲੇ ਕਿੱਲਰ, ਸਾਰਾ ਸਮਾਨ ਮਿਲਦਾ ਆਪਣੇ ਕੋਲੇ।
ਜੀ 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 ਜੀ। ਤੇ ਹੋਰ ਬਾਈ ਜੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਧੰਨਵਾਦ ਜੀ।
ਜੀ, ਬੂਫਰ ਵੀ ਨੇ।
ਵੂਫਰ ਨੇ ਇੱਕ ਜੀ, ਟਾਵਰ।
ਹਾਂ ਜੀ, ਤਾਂ ਬਾਈ ਜੀ ਦੀ ਜੀ, ਤਾਂ ਹਰੇਕ ਦੁਕਾਨ ਦੇ ਵਿੱਚ ਤੁਸੀਂ ਸਮਾਨ ਦੇਖਿਆ ਤੇ ਮੈਂ ਫੇਰ ਦੁਬਾਰਾ ਨਿਗਾਹ ਮਰਵਾ ਦੇਣਾ ਤੇ ਮੈਂ ਤੁਹਾਨੂੰ ਬਿਲਕੁਲ ਜਮਾ ਸਲੋ ਸਲੋ ਤੁਹਾਨੂੰ ਜਿਹੜਾ ਨਿਗਾਹ ਮਰਵਾਨਾ।
ਟਾਵਰ ਆਪਣੇ ਕੋਲੇ ਸਿਰਫ 1500 ਰੁਪਏ ਦਾ ਜੀ।
ਤਾਂ ਦੇਖੋ, ਬੱਲਬ ਹੋ ਗਏ, ਪੱਖੇ ਹੋ ਗਏ ਹੈ ਤੇ ਗੀਜ਼ਰ ਹੋ ਗਏ, ਕੋਈ ਰੂਮ ਹੀਟਰ ਹੋ ਗਏ, ਤੇ ਤੁਸੀਂ ਦੇਖ ਸਕਦੇ ਹੋ ਹਰੇਕ ਚੀਜ਼ ਜਿਹੜੀ LC।
ਰੂਮ ਹੀਟਰ।